ਆਪਣੇ ਨਾਲ ਜੁੜੇ ਹੋਏ ਜੇ। ਉਮੀਦ ਕਰਦਾ ਅੱਜ ਦੀਵਾਲੀ ਦਾ ਦਿਨ ਸੀ, ਸਾਰਿਆਂ ਦੀ ਵਧੀਆ ਦੀਵਾਲੀ ਲੰਘਿਆ ਹੋਊਗਾ ਦਿਨ। ਮੇਰੇ ਵੱਲੋਂ ਤੁਹਾਨੂੰ ਨੂੰ ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀਆਂ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਹੋਣ। ਤੇ ਵਾਹਿਗੁਰੂ ਅੱਗੇ, ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕਰਦਾ, ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ ਆਉਣ ਵਾਲਾ ਸਮਾਂ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ ਤੇ ਤੰਦਰੁਸਤੀਆਂ ਭਰਿਆ ਹੋਵੇ। ਮਹਾਰਾਜ ਸੱਚੇ ਪਾਤਸ਼ਾਹ ਆਉਣ ਵਾਲਾ ਟਾਈਮ ਤੁਹਾਡੇ ਖੁਸ਼ੀਆਂ ਖੇੜੇ ਲੈ ਕੇ ਆਵੇ ਤੇ ਤੰਦਰੁਸਤੀਆਂ ਲੈ ਕੇ ਆਵੇ। ਬਾਕੀ ਸੁਣਾਓ ਸਾਰੇ ਵੀਰਾਂ, ਭੈਣਾਂ, ਭਰਾਵਾਂ ਦੀ ਕਿਵੇਂ ਲੰਘੀ ਦੀਵਾਲੀ? ਰਾਜੀ ਖੁਸ਼ੀ ਲੰਘੀ ਏ? ਤੇ ਉਮੀਦ ਕਰਦਾ ਵਧੀਆ ਮਹਾਰਾਜ ਤੁਹਾਡੇ ਚੜ੍ਹਦੀ ਕਲਾ ਹੀ, ਆਉਣ ਵਾਲੇ ਟਾਈਮ 'ਚ ਵੀ ਚੜ੍ਹਦੀ ਕਲਾ ਹੀ ਰੱਖੂਗਾ। ਬਾਕੀ ਇੱਕ ਜ਼ਰੂਰ ਬੇਨਤੀ ਸਾਰੇ ਭਰਾਵਾਂ ਨੂੰ, ਜਿੰਨੇ ਵੀ ਸੱਜਣ ਮਿੱਤਰ ਜੁੜੇ ਹੋਏ ਜੇ, ਬਹੁਤ ਵਧੀਆ ਗੱਲ ਹੈ। ਸਾਰੇ ਭਰਾ, ਇਹ ਦੀਵਾਲੀ ਦਾ ਦਿਨ ਏ, ਸਾਰੇ ਇਹ ਖੁਸ਼ੀਆਂ, ਮਤਲਬ ਖੁਸ਼ੀ ਵਾਲਾ ਦਿਨ ਹੁੰਦਾ ਵਾ। ਤੇ ਹਰ ਇੱਕ ਬੰਦੇ ਨੂੰ ਹੁੰਦਾ ਵੀ ਚਲੋ ਖੁਸ਼ੀਆਂ ਖੇੜੇ, ਮੰਨ ਲਓ ਅੱਜ ਦਾ ਦਿਨ ਇੰਜੋਏ ਕੀਤਾ ਜਾਵੇ। ਇੱਕ ਗੱਲ ਜ਼ਰੂਰ ਮੇਰੇ ਭਰਾ, ਇੰਜੋਏ ਕਰੋ, ਜਿੰਨਾ ਮਰਜ਼ੀ ਕਰੀ ਇੰਜੋਏ, ਹੱਸੋ ਖੇਡੋ, ਮਹਾਰਾਜ ਤੁਹਾਨੂੰ ਖੁਸ਼ੀਆਂ ਖੇੜੇ ਹੋਰ ਬਖਸ਼ੇ। ਤੇ ਇੱਕ ਬੇਨਤੀ ਜ਼ਰੂਰ ਮੰਨ ਲਿਓ, ਆਪਣੇ ਪਟਾਕੇ ਲਓ, ਖਾਣ ਪੀਣ ਲਓ, ਜੋ ਮਰਜ਼ੀ ਲਓ, ਆਪਣੇ ਘਰ ਪਰਿਵਾਰ 'ਚ ਬਹਿ ਕੇ ਜਾ ਕੇ ਇੰਜੋਏ ਕਰਿਓ। ਐਵੇਂ ਰਸਤੇ 'ਚ, ਗਲੀ ਮੁਹੱਲੇ ਕਿਤੇ ਕਿਸੇ ਹੋਵੇ ਹੋਟਲਾਂ ਹਾਟਲਾਂ ਦੇ ਵਿੱਚ ਨਾ ਬੈਠਿਓ, ਠੀਕ ਹੈ। ਤੇ ਆਪਣਾ ਇੰਜੋਏ ਕਰੋ, ਜੋ ਮਰਜ਼ੀ ਕਰੋ, ਆਪਣੇ ਪਰਿਵਾਰ 'ਚ ਬਹਿ ਕੇ ਕਰਿਓ ਜਾ ਕੇ, ਆਪਣੇ ਬੱਚਿਆਂ 'ਚ ਕਰਿਓ, ਆਪਣੇ ਮਾਂ ਪਿਓ 'ਚ ਕਰਿਓ, ਆਪਣੀ ਫੈਮਿਲੀ 'ਚ ਕਰਿਓ, ਠੀਕ ਹੈ। ਉਹ ਜਿਹੜਾ ਘਰੇ ਆਪਣੇ ਘਰ ਪਰਿਵਾਰ ਨਾਲ ਜਿਹੜੇ ਤੁਸੀਂ ਪਲ ਖੁਸ਼ੀ ਦੇ ਲੰਘਾਓਗੇ, ਉਹ ਤੁਹਾਡੇ ਜ਼ਿੰਦਗੀ ਦੇ ਸਭ ਤੋਂ ਖੂਬਸੂਰਤ ਪਲ ਹੋਣਗੇ, ਠੀਕ ਹੈ ਜੀ। ਸਦਕੇ ਇਹ ਨਾ ਹੋਵੇ ਤੁਸੀਂ ਬਾਹਰ ਤੁਰੇ ਫਿਰੋ ਤੇ ਮਾਂ ਪਿਓ ਤੁਹਾਡਾ, ਤੁਹਾਡਾ ਪਰਿਵਾਰ ਤੁਹਾਨੂੰ ਦਿਨ ਦਿਹਾੜ ਦਾ ਟਾਈਮ ਤੁਹਾਨੂੰ ਉਡੀਕੀ ਜਾਵੇ, ਤੁਹਾਡੀ ਵੇਟ ਕਰੀ ਜਾਵੇ, ਟੈਨਸ਼ਨ ਲਈ ਜਾਵੇ। ਐਵੇਂ ਮੇਰੇ ਭਰਾ ਕਦੀ ਨਾ ਕਰਿਓ। ਹਰ ਇੱਕ ਜਿੰਨੇ ਵੀ ਸੱਜਣ ਮਿੱਤਰ ਆਪਣੇ ਨਾਲ ਜੁੜੇ ਜੇ, ਸਾਰਿਆਂ ਨੂੰ ਇੱਕੋ ਹੀ ਬੇਨਤੀ ਏ, ਇੰਜੋਏ ਕਰੋ, ਜੀ ਕੇ ਰੱਜ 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 ਕਰੋ, ਕੋਈ ਚੱਕਰ ਨਹੀਂ। ਇੰਜੋਏ ਕਰਨ ਵਾਸਤੇ ਹੀ ਹੁੰਦਾ ਦਿਨ, ਖੁਸ਼ੀਆਂ ਖੇੜਿਆਂ ਦੇ ਇਸ ਵਾਸਤੇ ਹੀ ਆਇਆ। ਚਲੋ ਸਾਰੇ ਪਟਾਕੇ ਚਲਾਓ, ਖਾਓ ਪੀਓ, ਮੌਜ ਮਸਤੀ ਕਰੋ, ਵਧੀਆ, ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਪਰ ਮੇਰੇ ਭਰਾ, ਆਪਣੇ ਬਾਹਰ 10 ਮਿੰਟ ਬਹਿ ਖਲੋ ਕੇ ਵੇਲੇ ਸਿਰ ਆਪੋ ਆਪਣੇ ਘਰਾਂ 'ਚ ਜ਼ਰੂਰ ਪਹੁੰਚਿਓ। ਘਰੇ ਜਾ ਕੇ ਰੌਣਕ ਮੇਲਾ ਕਰੋ, ਘਰੇ ਆਪਣੇ ਦੀਵਾਲੀ ਮਨਾਓ। ਇਹੀ ਬੇਨਤੀ ਸੀਗੀ ਮੇਰੇ ਵੱਲੋਂ। ਤੁਹਾਨੂੰ ਸਾਰੇ ਭਰਾਵਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ। ਵਾਹਿਗੁਰੂ ਅੱਗੇ ਅਰਦਾਸ ਹੈ, ਤੁਸੀਂ ਸਾਰੇ ਤੰਦਰੁਸਤ ਹੋਵੋ, ਵਧੀਆ ਦੀਵਾਲੀ ਤੁਹਾਡੀ ਲੰਘੇ ਹੱਸਦੇ ਖੇਡਦਿਆਂ ਦੀ। ਆਉਣ ਵਾਲਾ ਸਮਾਂ ਵੀ ਤੁਹਾਡਾ ਸਾਰਿਆਂ ਦਾ ਖੁਸ਼ੀਆਂ ਭਰਿਆ ਹੋਵੇ ਤੇ ਵਾਹਿਗੁਰੂ ਆਉਣ ਵਾਲੇ ਸਮੇਂ 'ਚ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਦਾਤ, ਤੇ ਆਉਣ ਵਾਲੀ ਦੀਵਾਲੀ ਸਾਡੇ ਸਾਰੇ ਪੰਜਾਬੀਆਂ ਲਈ, ਸਾਰੇ ਸਾਡੇ ਦੇਸ਼ ਵਾਸੀਆਂ ਲਈ ਹੱਸਦਿਆਂ ਖੇਡਦਿਆਂ ਨੂੰ ਸਾਨੂੰ ਆਵੇ, ਚੜ੍ਹਦੀ ਕਲਾ ਬਖਸ਼ੇ ਵਾਹਿਗੁਰੂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿਆਰ ਕਰਨ ਵਾਲੇ ਭਰਾ, ਦੀਵਾਲੀ ਦਾ ਦਿਨ ਏ, ਸਪੋਰਟ ਕਰ ਦਿਓ ਵੀਡੀਓ ਦੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਉਂਦੇ ਰਹੋ, ਵਸਦੇ ਰਹੋ, ਮਹਾਰਾਜ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਸਾਰੇ ਭਰਾਵਾਂ ਨੂੰ, ਖੁਸ਼ੀਆਂ ਖੇੜੇ ਬਖਸ਼ੇ।